ਤੇ ਇਹ ਵੀਰ ਜੀ ਨੇ।
ਮੈਂ ਪੈਸੇ ਮੰਗਣ ਆਇਆ ਸੀ, ਮੈਨੂੰ ਪੈਸੇ ਨਹੀਂ ਦੇ ਰਹੇ।
ਅੱਛਾ।
ਹਾਂ।
ਅਸੀਂ ਪੈਸੇ ਮੰਗਣ ਆਏ ਸੀਗੇ।
ਲਾਇਸੈਂਸ ਮਿਲਿਆ ਤੈਨੂੰ ਪੈਸੇ ਮੰਗਣ ਦਾ?
ਮੈਂ ਪੈਸੇ ਮੰਗਣ ਆਇਆ ਤੁਹਾਡੇ ਕੋਲ।
ਹੋਰ ਕੀ ਕਰਦਾ ਪਿਆ?
ਤੁਸੀਂ ਦੇਖ ਸਕਦੇ ਹੋ, ਜਦੋਂ ਕਿ ਇਹਨਾਂ ਦਾ ਸਾਹਮਣੇ ਆ ਕੇ ਜਿਹੜਾ ਦਿਖਾਇਆ ਹੈ ਕਿ ਕਿਸ ਤਰੀਕੇ ਦੇ ਨਾਲ ਧੜੱਲੇ ਨਾਲ ਲਾਠੀ ਚਾਰਜ ਚੱਲ ਰਹੇ ਨੇ ਤੇ ਐਲੀਗੇਸ਼ਨ ਕਿਸ ਤਰੀਕੇ ਦੇ ਨਾਲ ਲੱਗ ਰਹੇ ਨੇ ਕਿ
ਉੱਥੇ ਬਾਹਰ ਆ ਕੇ ਜੰਮਣ ਕਰ ਇੱਧਰ।
ਆਹ ਦੇਖ ਸਕਦੇ ਹੋ ਕਿ ਹੱਥੋਂ ਪਾਈ ਕਿਸ ਤਰੀਕੇ ਦੇ ਨਾਲ, ਇਹ ਜੇ ਪੱਤਰਕਾਰਾਂ ਦੇ ਨਾਲ ਇਸ ਤਰੀਕੇ ਦੇ ਨਾਲ ਹੱਥੋਂ ਪਾਈ ਕਰ ਸਕਦੇ ਨੇ ਤੇ ਅੱਛਾ, ਠੱਗ, ਇਹਨਾਂ ਨੂੰ ਠੱਗ ਲੱਗ ਰਿਹਾ ਹੈ। ਠੱਗਦੇਰੀ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਚੱਲ ਰਹੀ ਹੈ, ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਪ੍ਰਸ਼ਾਸਨ 7 ਨੰਬਰ ਥਾਣਾ ਇੱਥੇ ਕੀ ਕਰ ਰਿਹਾ ਹੈ। SHO ਨੂੰ ਵੀ ਮੌਕੇ ਤੇ ਕਾਲ ਕਰਕੇ, ਫੋਨ ਦਿਓ ਮਾੜਾ ਜਿਹਾ, SHO ਸਾਹਿਬ ਦਾ ਨੰਬਰ ਲਾਇਓ ਜਰਾ। ਜਦੋਂ ਕਿ ਮੌਕੇ ਦੇ ਉੱਤੇ ਪਹੁੰਚਿਆ ਗਿਆ ਹੈ।
ਪੰਜਾਬ ਐਮਰਜੈਂਸੀ ਹੈਲਪਲਾਈਨ ਤੇ ਤੁਹਾਡਾ ਸਵਾਗਤ ਹੈ। ਜਾਰੀ ਰੱਖਣ ਲਈ 1 ਦਬਾਓ।
ਹਾਂ, ਇਹ ਫੋਟੋ ਵੇਖੋ ਜੀ। ਖਿੱਚੀ ਇਹਨਾਂ ਫੋਟੋ। ਹਾਂ। ਆਹ ਖੜੋ, ਇਹਨਾਂ ਫੋਟੋ ਖਿੱਚੋ।
ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਧਮਕੀਆਂ ਦਿੱਤੀਆਂ ਜਾ ਰਹੀਆਂ, ਇਹਨਾਂ ਦੀਆਂ ਫੋਟੋਆਂ ਖਿੱਚੀਆਂ ਜਾਣ ਕਿ ਤੁਸੀਂ ਦੇਖ ਸਕਦੇ ਹੋ। ਹੈਲੋ।
ਹਾਂਜੀ, ਹਾਂਜੀ, ਬੋਲੋ ਜੀ।
ਇਸ ਟਾਈਮ ਮੈਮ EWS colony ਦੇ ਵਿੱਚ ਖੜੇ ਆ।
ਕਿੱਥੇ ਜੀ?
ਇਹ ਲੁਧਿਆਣੇ ਦੇ ਵਿੱਚ ਤਾਜਪੁਰ ਨਾਲ ਪੈਂਦੀ ਹੈ ESW colony. ਇੱਥੇ ਧੜੱਲੇ ਨਾਲ ਲਾਠੀ ਚਾਰਜ ਚੱਲ ਰਹੇ ਆ ਜੀ। ਜਦੋਂ ਅਸੀਂ ਆਪਣੀ ਰਿਪੋਰਟ, ਧੜੱਲੇ ਨਾਲ ਲਾਠੀ ਚਾਰਜ ਚੱਲ ਰਹੇ ਆ, ਜਦੋਂ ਅਸੀਂ ਆਪਣੀ ਖਬਰ ਕਰਨ ਆਏ ਆ ਤੇ ਸਾਡੀ ਗੱਡੀਆਂ ਦੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਤੇ ਸਾਡੀਆਂ ਫੋਟੋਆਂ ਖਿੱਚੀਆਂ ਜਾ ਰਹੀਆਂ ਤੇ ਸਾਨੂੰ ਕਿਹਾ ਜਾ ਰਿਹਾ ਕਿ ਤੁਸੀਂ ਇੱਥੋਂ ਦੀ ਪੈਸੇ ਲੈਂਦੇ ਹੋ।
ਹੋਰ ਕੀ ਕਰਨ ਆਇਆ ਇੱਥੇ? ਮੈਂ ਮੰਗਦਾ, ਕਾਹਦੇ ਮੰਗਦਾ ਭਾਈ?
ਆ ਸੁਣ ਨਹੀਂ ਰਹੇ ਹੋਣੇ ਹੋ ਤੁਸੀਂ।
ਕਦੀ ਉਹਦੇ ਨਾਲ ਗੱਲ ਕਰਾ।
ਮੇਰਾ ਨਾਮ ਰੋਹਿਤ ਅਰੋੜਾ, ਵੀ ਨਿਊਜ਼ ਭਾਰਤ ਚੈਨਲ ਦਾ ਮਾਲਕ ਬੋਲ ਰਿਹਾ ਜੀ।
ਕਈ ਅੰਦਰ ਰੋੜੇ।
ਰੋਹਿਤ ਅਰੋੜਾ।
ਹਾਂਜੀ।
ਐਡਰੈਸ ਕੀ ਹੈ ਇੱਥੇ ਦਾ?
ਇਹ ESW colony ਹੈ ਮੈਮ।
ਧੌਂਸ ਦਿਖਾਣ ਡਿਆ ਸਾਨੂੰ।
ESW colony ਕਿੱਥੇ?
ਹਾਂਜੀ, ਇਹ ਪੈਂਦੀ ਹੈ ਜੀ ਆਪਣਾ ਸ਼ਨੀ ਮੰਦਰ, ਤਾਜਪੁਰ ਰੋਡ, ਸ਼ਨੀ ਮੰਦਰ ਦੇ ਬਿਲਕੁਲ ਸਾਹਮਣੇ।
ਚਲਾ ਚੱਲਦੇ, ਅਸੀਂ ਉੱਥੇ ਹੀ ਚੱਲਦੇ ਜਿੱਥੇ ਫੋਨ ਕਰਦੇ।
ਏਰੀਆ ਕਿਹੜਾ ਪੈਂਦਾ ਸਰ ਇਹ?
ਇਹ ਤਾਜਪੁਰ ਰੋਡ ਪੈਂਦਾ ਹੈ। ਤਾਜਪੁਰ ਰੋਡ ਪੈਂਦਾ ਜੀ, ਥਾਣਾ 7 ਨੰਬਰ ਪੈਂਦਾ ਹੈ।
ਕਿਹੜਾ ਰੋਡ ਪੈ ਰਿਹਾ?
ਥਾਣਾ 7 ਨੰਬਰ ਪੈਂਦਾ ਹੈ ਜੀ, ਇਹ ਤਾਜਪੁਰ ਰੋਡ ਪੈਂਦਾ ਹੈ।
ਤਾਜਪੁਰ ਰੋਡ, ਲੁਧਿਆਣਾ?
ਹਾਂਜੀ।
ਕੋਈ ਨਹੀਂ, ਮੈਂ ਭੇਜ ਦਿਆਂ।
ਠੀਕ ਹੈ।
ਇਹਨਾਂ ਦੀਆਂ ਫੋਟੋਆਂ ਖਿੱਚ।
ਆ ਦੇਖ ਸਕਦੇ ਹੋ ਕਿ ਇਹਨਾਂ ਦੀਆਂ ਫੋਟੋਆਂ ਖਿੱਚ, ਕਿਸ ਤਰੀਕੇ ਦੇ ਨਾਲ ਫੋਟੋਆਂ ਖਿੱਚਣ ਦੀਆਂ ਗੱਲਾਂ ਹੋ ਰਹੀਆਂ, ਤੁਸੀਂ ਸਾਰਾ ਦੇਖ ਹੀ ਸਕਦੇ ਹੋ।
ਇਹ ਸਭ ਕੁਝ ਦੱਸਣਗੇ ਸਾਨੂੰ।
ਨਵੇਂ ਆ ਗਏ ਨੇ ਪ੍ਰੈਸ ਰਿਪੋਰਟਰ।
ਓਏ, 500 ਰੁਪਇਆ ਮੰਗਦਾ ਫਿਰਦੇ ਸਾਲੇ।
ਹਾਂ।
ਚੱਲਣਾ ਕਿਉਂ ਭਾਈ?
ਹੈ।
ਪ੍ਰੈਸ਼ਰ ਪਾਉਂਦੇ।
ਅਗਲਾ ਗਲਤ ਥੋੜੀ ਚੱਲਣਾ।
ਬਿਲਕੁਲ ਬਿਲਕੁਲ।
ਹਾਂ, ਸਹੀ ਕਰ ਰਿਹਾ।
ਮੈਂ ਯਾਰ ਆਉਣਾ, ਮੇਰਾ ਫਾਲਤੂ ਗੱਲ ਨਾ ਕਰ।
ਤੇਰੇ ਨਾਲ ਤਾਂ ਕੁਝ ਬੋਲ ਹੀ ਨਹੀਂ ਰਿਹਾ।
ਨਾ ਨਾ ਕਹਾਂ ਨਾ ਜਾਈ।
ਬੋਲ ਕੇ ਦੇਖ ਲੈ ਫਿਰ,
ਜਿਵੇਂ ਕਿ
ਬੋਲ ਕੇ ਦੇਖ।
ਬੋਲ ਕੇ ਦੇਖ ਲੈ।
ਆ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਟੋਸ ਨਾਲ ਬਦਮਾਸ਼ੀ ਚੱਲ ਰਹੀ ਹੈ ਕਿ ਇੱਕ ਪੱਤਰਕਾਰ ਦੇ ਨਾਲ ਕਿਸ ਵਰਡਿੰਗ ਦੇ ਵਿੱਚ ਗੱਲ ਕਰ ਰਹੇ ਨੇ।
ਸਾਲੇ 500 ਰੁਪਇਆ ਮੰਗਦਾ ਪਿਆ ਪੱਤਰਕਾਰ ਦਾ।
5-500 ਰੁਪਇਆ ਮੰਗਦਾ ਪਿਆ। ਜਿਹੜੇ 5-500 ਮੰਗਦੇ ਨੇ, ਮੋਬਾਈਲ ਕੱਢਣ ਤੋਂ ਬਾਅਦ ਆਪਣੀ ਖਬਰਾਂ ਨਹੀਂ ਕਰਦੇ। ਤੁਸੀਂ ਧਿਆਨ ਨਾਲ ਦੇਖ ਸਕਦੇ ਹੋ ਕਿ ਖਬਰ ਕੀਤੀ ਜਾ ਰਹੀ ਹੈ ਜਾਂ 5-500 ਰੁਪਇਆ ਮੰਗਿਆ ਜਾ ਰਿਹਾ।
ਯਾਰ ਨਸ਼ਾ ਤੇਰਾ ਹੁਣੇ ਮਿਲਾਇਆ ਕਰਾਤਾ, ਤਾਂ ਨਸ਼ਾ ਕੀਤਾ ਆ।
ਮੇਰਾ ਮੁਲਾਜ਼ਾ ਕਰਾਣਗੇ, ਮੈਂ ਨਸ਼ਾ ਕੀਤਾ ਹੋਇਆ, ਮੈਨੂੰ ਲੱਗਦਾ ਇਹਨਾਂ ਦਾ ਕਰਵਾਉਣਾ ਪੈਣਾ ਹੈ ਕਿ ਮੌਕੇ ਤੇ ਜਿਹੜਾ ਕਿ ਪੁਲਿਸ ਪ੍ਰਸ਼ਾਸਨ ਨੂੰ ਕਾਲ ਕੀਤੀ ਗਈ ਹੈ।
ਓ ਯਾਰ, ਕਰਾ ਯਾਰ ਜੋ ਕਰਾਣਾ ਯਾਰ, ਜਾ
ਕਰਾ ਕਰਾ ਰਾਣਾ ਮਲਾਇਆ ਤੂੰ।
ਜਾ ਕਰਾ ਜੋ ਕਰਾਣਾ ਤੂੰ ਕਰਾ।
ਮੋਨੂ ਕਿੱਥੇ ਗਿਆ?
ਭਾਈ, ਕੋਈ ਕੰਮ ਕੁੰਮ ਨਹੀਂ ਕਰਦੇ ਵੀਰੇ। ਤੈਨੂੰ ਇਹ ਗੱਲ ਆ ਤੇ ਮੈਂ ਕੋਈ ਕੰਮ ਨਹੀਂ ਕਰਦਾ, ਮੈਂ ਤੈਨੂੰ ਇਹ ਗੱਲ ਧਮਕੀ ਨਹੀਂ ਦੇਣੀ। ਇੱਥੇ ਆਉਂਦੇ ਸਾਰੇ ਹੀ ਪੱਤਰਕਾਰ, ਰੁਪਈਏ ਲੈ ਕੇ ਜਾਂਦੇ ਆ।
ਆਂਦੇ ਆ। ਬਿਲਕੁਲ।
ਠੀਕ ਹੈ ਨਾ?
ਇਹ ਆਪ ਲਾ ਕੇ ਜਾ ਸਾਰੀਆਂ ਦੁਕਾਨਾਂ ਨੂੰ ਲੱਗਣੀ ਜਾਂਦਾ ਦੁਕਾਨਾਂ ਤੇ।
ਮੈਂ ਕੰਮ ਨਹੀਂ ਕਰਦਾ ਮੈਂ।
ਕਦੋਂ ਦਿੱਤੇ ਆ ਜੀ ਮੈਨੂੰ ਤੁਸੀਂ?
ਹਾਂ।
ਹੁਣ ਕੀ ਮੰਗਦਾ ਪਿਆ ਮੇਰੇ ਕੋਲ?
ਕੌਣ ਮੰਗਦਾ ਪਿਆ?
ਕਾਹਦੇ ਪਿਆ ਮੰਗਦਾ ਮੇਰੇ ਕੋਲ?
ਕਿਹੜਾ ਪੈਸੇ ਮੰਗਦਾ ਪਿਆ?
ਤੂੰ ਕਹਿੰਦਾ ਮੇਰੇ ਨਾਲ, ਮੈਂ ਤੇਰੇ ਨਾਲ ਗੱਲ ਕਰਦਾ ਨਾ ਬੇਦੀ ਤੂੰ ਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਾਹਦੀ ਗੱਲ ਕਰਦਾ ਨਾ ਮੇਰੇ ਨਾਲ?
ਤੁਸੀਂ ਕਿਹਾ ਮੈਨੂੰ ਮੇਰੀਆਂ ਸੱਤ ਦੁਕਾਨਾਂ, ਮੈਨੂੰ ਤੂੰ ਕਿਹਾ ਸੱਤ ਦੁਕਾਨਾਂ ਮੇਰੀਆਂ।
ਕਾਹਦੇ ਪਿਆ ਮੰਗਦਾ ਨਾ ਦੁਕਾਨਾਂ ਜਾ ਕੇ? ਤੂੰ ਜਾ ਕੇ ਦਿਖਾਈ ਕਿਸੇ ਦੁਕਾਨ ਤੇ, ਜਾ ਕੇ ਦਿਖਾ ਹੋਰ ਕਿਸੇ ਦੇ ਵੀ ਲੈ ਕੇ ਦਿਖਾਈ ਕਿਤੋਂ ਪੈਸੇ।
ਮੈਂ ਕਹਿੰਦਾ ਮੈਂ ਜਾਂਦਾ ਹੀ ਨਹੀਂ। ਤੇਰੇ ਜਿਹੜੇ ਜਾਂਦੇ ਆ ਉਹ ਡਰਦੇ ਹੋਣਗੇ, ਮੈਂ ਨਹੀਂ ਡਰਦਾ।
ਉਹ ਤੇ ਮੈਂ ਡਰਾਣਾ ਸਾਨੂੰ, ਤੂੰ ਸਾਨੂੰ ਨਾ ਡਰਾ, ਅਸੀਂ ਵੀ ਨਹੀਂ ਡਰਦੇ ਤੇਰੇ ਵਰਗੇ ਨੂੰ ਆਪ ਹੀ ਡਰਾ ਲਈਦਾ ਸੀ।
ਉਹ ਹਾਂ, ਆ ਦੇਖ ਸਕਦੇ ਹੋ ਕਿ
ਸਾਲਿਆ ਛੱਡ ਦਸਾਂ ਦੁਕਾਨਾਂ ਤੇ ਪੈਸੇ ਲੈ ਕੇ ਜਾਈ।
ਇਹਨਾਂ ਦੀਆਂ ਗਾਲਾਂ ਦੀਆਂ ਵਰਡਿੰਗਾਂ ਵੀ ਦੇਖ ਸਕਦੇ ਹੋ ਕਿ ਪੱਤਰਕਾਰਾਂ ਦੇ ਉੱਤੇ ਕਿਸ ਤਰੀਕੇ ਨਾਲ ਐਲੀਗੇਸ਼ਨ ਲਾ ਰਹੇ ਨੇ।
ਤੂੰ ਲੈ ਕੇ ਦਿਖਾਈ ਕਿਤੋਂ ਪੈਸੇ, ਤੈਨੂੰ ਮੈਂ ਦੱਸੂਗਾ, ਤੇਰੀ ਕੱਢੂਗਾ ਪੱਤਰਕਾਰੀ।
ਬਾਕੀ ਪੱਤਰਕਾਰ ਆ ਕੇ ਇੱਥੋਂ ਪੈਸੇ ਲੈ ਕੇ ਜਾਂਦੇ ਨੇ। ਇਹ ਆਪਣੀ ਜਗ੍ਹਾ ਤੇ ਸੱਚੇ ਨੇ, ਆਂਦੇ ਹੋਣਗੇ, ਲੈ ਕੇ ਵੀ ਜਾਂਦੇ ਹੋਣਗੇ। ਤਾਈਓ ਜਿਹੜੀਆਂ ਧੜੱਲੇ ਨਾਲ ਹਰ ਏਰੀਆ ਦੇ ਵਿੱਚ ਲਾਟਰੀ ਦੀਆਂ ਦੁਕਾਨਾਂ ਜਿਹੜੀਆਂ ਸ਼ਰੇਆਮ ਚੱਲ ਰਹੀਆਂ, ਨਾ ਕੋਈ ਡਰ ਨਾ ਕੋਈ ਭੈ, ਕਿਸੇ ਵੱਡੇ ਲੀਡਰ ਦੀ ਇਹਨਾਂ ਉੱਤੇ ਸ਼ੈ ਚੱਲ ਰਿਹਾ। ਲਾਟਰੀ ਸਟਾਲ ਦੇਖ ਲਓ ਕਿਸ ਤਰੀਕੇ ਦੇ ਨਾਲ।
ਪੈਸੇ ਲੈ ਕੇ ਜਾਂਦਾ ਸਾਰੀਆਂ ਦੁਕਾਨਾਂ ਤੋਂ। ਉਹ ਰੋਹਿਤ ਭੋਲਾ ਨਾਂ ਦਾ, ਉਹ ਤੇ ਗੱਲ ਕਰਨ ਦਾ ਪੈਸੇ ਲੈਂਦਾ ਕੁਦਰਤੀ ਮੈਂ ਉੱਥੋਂ ਆ ਗਿਆ ਤੇ ਮੈਂ ਕਿਹਾ ਵੀ ਕੋਈ ਕਾਰ ਦਿਖਾ ਲਓ ਵੀ ਮੈਂ ਸ਼ਕਲ ਤੋਂ ਨਹੀਂ ਜਾਣਦਾ, ਨਾਂ ਨੂੰ ਸੁਣੀ ਦੇ ਆ। ਉੱਤਰ ਕੇ ਮੂਵੀ ਮਾਰੀ ਬਣਾ ਕੇ, ਇਹ ਕਰ ਰਿਹਾ ਮੈਂ, ਉਹ ਕਰ ਰਿਹਾ ਮੈਂ, ਇਹ ਕਰ ਰਿਹਾ, ਸਾਰੀਆਂ ਦੁਕਾਨਾਂ ਪੈਸੇ ਲੈ ਕੇ ਆਉਂਦਾ। ਉਹ ਹੈ ਤੇ ਕੋਈ ਵੀ ਨਹੀਂ, ਕੋਈ ਗੱਲ ਨਹੀਂ, ਮੈਂ ਸਾਰਾ ਪਤਾ ਕਰ ਲਿਆ, ਐਡੀ ਕੋਈ ਗੱਲਬਾਤ ਹੈ ਨਹੀਂ। ਹਾਂ ਬਈ,
ਦੇਖ ਸਕਦੇ ਹੋ ਕਿ ਐਡੀ ਇਸ ਬੰਦੇ ਦੀ ਗੱਲਬਾਤ ਹੈ ਨਹੀਂ। ਬਾਕੀ ਸਾਡੀ ਇੰਨੀ ਗੱਲਬਾਤ ਨਹੀਂ ਹੈ ਕਿਉਂਕਿ ਪੱਤਰਕਾਰੀ ਕਰਨਾ ਕੰਮ ਨਹੀਂ ਹੈ, ਸਮਾਜ ਸੇਵਾ ਦੇ ਨਾਲ ਚੱਲ ਰਹੀ ਹੈ। ਕਿ ਤੁਸੀਂ ਵਰਡਿੰਗ ਦੇਖ ਸਕਦੇ ਹੋ।
ਹਾਂ, ਇਹਦਾ ਪੂਰਾ ਕਰ ਦਈਏ। ਆ ਜਾ ਤੂੰ।
ਬਾੜੀ ਦੁਕਾਨ ਚ ਨਹੀਂ ਹੈਂ, ਬਾੜੀ ਦੁਕਾਨ ਚ।
ਲੋ ਜੀ, ਬਾੜੀਏ ਨੂੰ ਦੁਕਾਨ 'ਚ ਬਾੜੋ ਜੀ, ਲਿਓ ਵੱਢੋ, ਬਾੜ ਲਓ, ਦੁਕਾਨ 'ਚ ਬਾੜੋ ਜੀ।
ਤੈਨੂੰ ਕਿਆ ਕਾਰਡ ਦਿਖਾ ਹੈਗਾ ਤੇਰੇ ਕੋਲ ਕਾਰਡ?
ਮੇਰੇ ਕੋਲ ਸਭ ਕੁਝ ਆ, ਮੈਂ ਦਿਖਾਊਂਗਾ।
ਕਿਉਂ ਨਹੀਂ ਦਿਖਾ ਤੂੰ?
ਮੈਂ ਪੁਲਿਸ ਪ੍ਰਸ਼ਾਸਨ ਵਾਲਿਆਂ ਤੋਂ ਸਭ ਕੁਝ ਦਿਖਾਊਂਗਾ।
ਪ੍ਰਸ਼ਾਸਨ ਨਹੀਂ ਆਏਗਾ।
ਕੋਈ ਗੱਲ ਨਹੀਂ।
ਆ ਜਾ, ਆ ਜਾ। ਨਹੀਂ ਮੈਂ
ਅੰਕਲ ਜੀ, ਦੁਕਾਨ 'ਚ ਬਾੜ ਕੇ ਵੱਢਣਾ ਮੈਨੂੰ?
ਤੂੰ ਫੋਟੋਆਂ ਕਿੱਦਾਂ ਖਿੱਚਣ ਲੱਗ ਪਿਆ?
ਕਿਹੜੀਆਂ ਫੋਟੋਆਂ ਖਿੱਚਦਾ? ਪੱਤਰਕਾਰ ਆ ਮੈਂ।
ਕਾਹਦੇ
ਆਹ ਦੇਖ ਲਓ ਜੀ, ਝੰਡਾ ਪੈਣ।
ਕਾਹਦੇ ਪੈਸੇ ਮੰਗਦਾ? ਕਾਹਦੇ ਪੈਸੇ ਮੰਗਦਾ ਤੂੰ? ਨਾ ਬਣਾਈ।
ਇੱਕ ਮਿੰਟ ਭਾਈ, ਕੱਢਿਓ ਦੂਜਾ ਕੈਮਰਾ ਕੱਢਿਓ।
ਵੱਡਾ ਸਿਆਣਾ ਖੜਾ।
ਆਹ ਦੇਖ ਸਕਦੇ ਹੋ, ਇਹਨਾਂ ਦੀ ਵਰਡਿੰਗ ਦੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਕਿਸ ਤਰੀਕੇ ਨਾਲ ਹੱਥੋਂ ਪਾਈ ਕਰ ਰਹੇ ਨੇ।
ਨਾਲੇ ਪੈਸੇ ਲੈਣਾ, ਨਾਲੇ ਫਿਲਮਾਂ ਬਣਾਉਣਾ।
ਜਿਹੜੇ ਪੈਸੇ ਲੈਂਦੇ ਨੇ, ਆਹ ਲਓ ਫੋਨ ਆਇਆ ਜਾਂ ਬੁਲਾਇਓ ਇੱਥੇ ਯਾਰ। ਕਿਸ ਤਰੀਕੇ ਦੇ ਨਾਲ ਜਿਹੜੇ ਪੈਸੇ ਲੈਂਦੇ ਨੇ, ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਹੱਥੋਂ ਪਾਈ ਕਰ ਰਹੇ ਨੇ, ਅੰਦਰ ਬਾੜ ਕੇ ਵੱਢਣ ਦੀਆਂ ਗੱਲਾਂ ਕਰ ਰਹੇ ਨੇ।
ਦੀਵਾਲੀ ਵਾਲੇ ਦਿਨ ਵੀ ਲੈ ਕੇ ਗਿਆ। ਲੈ ਕੇ ਗਿਆ, ਦੀਵਾਲੀ ਵਾਲੇ ਦਿਨ ਵੀ ਲੈ ਗਿਆ। ਸਾਡੇ ਕੋਲ ਸਬੂਤ ਆ, ਲਿਖੇ ਪਏ ਦੇਖੋ ਪੈਸੇ।
ਹਾਂ, ਸਾਰੇ ਲੈ ਕੇ ਜਾਂਦੇ ਆ।
ਹੈਂ? ਹੈਲੋ, ਹੈਲੋ, ਹਾਂਜੀ ਸਰ, ਇਹ ਜੀ ਆਪਣਾ ਤਾਜਪੁਰ, ਹਾਂਜੀ, ਇਹ ਤਾਜਪੁਰ ਸ਼ਨੀ ਮੰਦਿਰ ਦੇ ਬਿਲਕੁਲ ਸਾਹਮਣੇ ESW colony ਹੈ, ਲਾਈਵ ਚੱਲਦਾ ਪਿਆ ਜੀ। ਕਿਸ ਤਰੀਕੇ ਦੇ ਨਾਲ ਵੱਢਣ ਵਢਾਉਣ ਦੀਆਂ ਗੱਲਾਂ, ਦੁਕਾਨ 'ਚ ਵੜ ਕੇ ਕੁੱਟਣ ਦੀਆਂ ਗੱਲਾਂ, ਇੱਕ ਤਾਂ ਲਾਟਰੀ ਸਟਾਲ ਚਲਾ ਰਹੇ ਨੇ, ਉੱਤੋਂ ਦੀ ਵੱਢਣ ਦੀਆਂ ਗੱਲਾਂ ਕਰ ਰਹੇ ਨੇ ਜੀ। ਹਾਂਜੀ, ਚਲੋ ਜੀ, ਆ ਜਾਓ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੀਸੀਆਰ ਦੇ ਨਾਲ ਗੱਲਬਾਤ ਹੋਈ ਹੈ, ਜਿਹੜੀ ਕਿ 112 ਤੇ ਕਾਲ ਲੱਗੀ ਹੈ ਕਿ ਉਹ ਕਹਿ ਰਹੇ ਨੇ ਅਸੀਂ ਇੱਥੇ ਪਹੁੰਚ ਰਹੇ ਹਾਂ।
ਸਾਰੀਆਂ ਦੁਕਾਨਾਂ ਤੇ ਜਾਂਦਾ। ਸਾਰੀਆਂ ਦੁਕਾਨਾਂ
ਹੈਂ? ਚੱਲਦਾ ਪਿਆ, ਚੱਲਦਾ ਪਿਆ। ਸੁਮੀ ਨੂੰ ਫੋਨ ਕਰਿਓ ਸਾਨੂੰ।
ਦੀਪੂ ਨੂੰ ਦਿੱਤੇ ਨਾ ਪੈਸੇ? ਦੇਖ ਲੈ, ਲੜਾਂਗੇ ਰੀਅਲ ਚੈਨਲ ਦੇਖੀ ਹੁਣੇ।
250 ਦਾ ਮਾਈਕ ਲੱਗਾ।
ਅੱਜ ਆ ਕੇ ਤੂੰ ਵੀ ਆਪਣੇ ਪੈਸੇ ਲੈ ਜਾਓ, ਆਪਣੀ ਇਹ ਭੈਣ ਚੋ ਫਿਰਕੀ ਲਈ ਤੇ ਲੈ ਜਾਓ।
ਕੀ ਹਾਲ ਹੈ? ਠੀਕ ਹੈ ਬਸ।
ਦੀਪੂ ਕਿੱਥੇ ਆ? ਦੀਪੂ ਨੂੰ ਪੈਸੇ ਦਿੱਤੇ ਨੇ ਇਹਨੂੰ? ਐਂ ਦੱਸੂਗਾ ਫਿਰ ਮੈਂ। ਚੱਲ ਬੁਲਾ ਲੈ ਜਿਹੜੀ ਪੁਲਿਸ ਬੁਲਾਉਣੀ ਬੁਲਾ।
ਪਹਿਲੇ ਪੁਲਿਸ ਤਾਂ ਬੁਲਾ, ਵੇਖੇ ਕਿਹੜੀ ਤੇਰੀ ਪੁਲਿਸ ਆਉਂਦੀ ਆ।
ਆਂਦੇ ਆਂਦੇ ਚਾਚਾ, ਕੋਈ ਚੱਕਰ ਨਹੀਂ। ਪੈਸੇ ਲੈ ਕੇ ਗਿਆ ਇਹ। ਹਾਂ।
ਕੋਈ ਗੱਲ ਨਹੀਂ, ਲੈਂਦੇ ਨੇ ਪ੍ਰੈਸ ਰਿਪੋਰਟਰ ਪੈਸੇ, ਲੈ ਕੇ ਜਾਂਦੇ ਹੋਣੇ ਆ।
ਲੈ ਕੇ ਗਿਆ ਦੀਵਾਲੀ ਨੂੰ ਤੇ ਪੈਸੇ?
ਅੰਕਲ, ਮੇਰੇ ਕੋਲ ਨੂੰ ਨਾ ਆਓ। ਕੀ?
ਤੈਨੂੰ ਤੂੰ ਜਿਹੜੀ ਜਬੜਾ ਕਿਹੜੀ
ਆ ਦੇਖ ਸਕਦੇ ਹੋ ਤੁਸੀਂ ਕਿ ਬਾਰ-ਬਾਰ ਕਿਸ ਤਰੀਕੇ ਦੇ ਨਾਲ ਹੱਥੋਂ ਪਾਈ ਕਰਨ ਤੇ ਆ ਰਹੇ ਨੇ।
ਜਾਣਦਾ ਸਭ ਚੋਰ ਨੇ ਇਹ। ਭਾਜੀ, ਇਹ ਬੰਦਾ ਪੈਸੇ ਲੈ ਕੇ ਗਿਆ, ਵੀਡੀਓ ਬਣਾ ਰਹੇ ਨਾ, ਇਹੀ ਬੰਦਾ ਪੈਸੇ ਲੈ ਕੇ ਗਿਆ ਮੇਰੇ ਦੀਪੂ ਭਰਾ ਕੋਲੋਂ।
ਦੀਪੂ ਭਰਾ ਨੂੰ ਤਾਂ ਬੁਲਾ ਲਓ ਅੰਕਲ।
ਹਾਂ, ਬੁਲਾ ਰਿਹਾ।
ਬੁਲਾ ਲਓ, ਬੁਲਾ ਲਓ।
ਤੂੰ ਜਿਹੜੀ ਹਵਾ ਕਰਦਾ ਨਾ, ਤੈਨੂੰ ਮੈਂ ਦੱਸ ਦੂੰ।
ਬੁਲਾ ਲਓ, ਬੁਲਾ ਲਓ।
ਲੈ ਕੇ ਗਿਆ ਨਾ ਪੈਸੇ। ਹਵਾ ਕਰਦਾ ਤੂੰ ਆ ਕੇ, ਜਿਹੜਾ ਤੂੰ ਲੈਣਾ ਆਪਣਾ ਲੈ, ਜੋ ਕੁਝ ਜਾ ਆਪਣਾ। ਹਾਂ, ਅਤੇ ਹਵਾ ਕਰੀ ਜਾਂਦਾ ਤੂੰ ਆ ਕੇ।
ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿਹੜਾ ਕੰਮ, ਜਿਹੜੀ ਸੇਵਾ ਸਾਡੀ ਚੱਲ ਰਹੀ ਹੈ, ਕਿਸ ਪ੍ਰਕਾਰ ਦੇ ਨਾਲ ਕਰੀਦੀ ਹੈ, ਕਿ ਅੱਜ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਹੋਰ ਵੀ ਪ੍ਰੈਸ ਜਿਹੜੀ ਹੈ ਇੱਥੇ ਮੌਕੇ ਤੇ ਪਹੁੰਚ ਰਹੀ ਹੈ। ਵਧੀਆ ਜੀ ਵਧੀਆ, ਤੁਸੀਂ ਸੁਣਾਓ? ਕੁਛ ਨਹੀਂ, ਹੱਥੋਂ ਪਾਈ ਕਰ ਰਹੇ ਮੈਨੂੰ। ਹਾਂ, ਆਹ ਦਿਖਾਉਂਦਾ ਤੁਹਾਨੂੰ ਵੀਡੀਓ ਸਾਰੀ ਲਾਈਵ ਚੱਲਦੀ ਪਈ, ਲਾਈਵ 'ਚ ਦੇਖੋ ਕਿਸ ਤਰੀਕੇ ਦੇ ਨਾਲ ਲੱਗੇ ਹੋਏ ਨੇ ਕਿ ਤੁਸੀਂ ਲਾਟਰੀ ਸਟਾਲਾਂ ਤੋਂ ਪੱਤਰਕਾਰ ਇੱਥੋਂ ਪੈਸੇ ਲੈ ਕੇ ਜਾਂਦੇ ਨੇ। ਮੈਂ ਕਿਹਾ ਲੈ ਜਾਂਦੇ ਹੋਣਗੇ ਪੱਤਰਕਾਰ ਜਿਹੜੇ ਲੈ ਜਾਂਦੇ ਨੇ। ਆ ਤੁਸੀਂ ਲਾਈਵ 'ਚ ਦੇਖੋ ਕੀ ਹਾਲ ਕਰ ਰਹੇ ਨੇ ਇਹ। ਬਾਊ ਜੀ ਇੱਥੇ ਗਏ, ਕਿੱਥੇ ਗਏ? ਕਹਿੰਦੇ ਇਹਨੂੰ ਦੁਕਾਨ 'ਚ ਵਾੜ ਕੇ ਕਹਿੰਦੇ ਇਹਦਾ ਕਰੀਏ ਕੰਮ।
ਕੌਣ ਕਹਿੰਦਾ?
ਇਹ ਇੱਥੇ ਹੀ ਸੀਗੇ, ਇਹਨਾਂ ਦੇ ਨਾਲ ਹੀ ਸੀਗੇ। ਲਾਈਵ ਚੱਲਦਾ ਵੀ, ਬਾਕੀ ਵੀ ਆ ਰਹੇ ਪੱਤਰਕਾਰ। ਆ ਦੇਖੋ, ਸਾਰਿਆਂ ਦਾ ਮੈਸੇਜ ਆ ਰਿਹਾ ਕਿ ਭੋਲੇ ਪਹੁੰਚ ਰਹੇ ਆ। ਕਹਿੰਦਾ ਇਹਨਾਂ ਦੇ ਪੱਲੇ ਕੱਖ ਨਹੀਂ ਹੈਗਾ, ਕਹਿੰਦਾ ਇਹ 5-500 ਰੁਪਏ ਵਾਲੇ ਪੱਤਰਕਾਰ ਨੇ। ਮੈਂ ਕਿਹਾ ਠੀਕ ਹੈ ਜੀ, ਸਿਰ ਮੱਥੇ ਆ ਤੁਹਾਡੀ ਗੱਲਾਂ।
ਠੱਗ ਨੇ, ਚੋਰ ਨੇ।
ਵੀ ਨਿਊਜ਼ ਭਾਰਤ। ਹਾਂਜੀ, ਮੈਂ ਪੈਸੇ ਲੈ ਕੇ ਜਾਂਦਾ, ਮੇਰੇ ਚੈਨਲ ਦਾ ਨਾਮ ਹੀ ਨਹੀਂ ਪਤਾ। ਅੱਛਾ। ਹਾਂ, ਦੇਖ ਸਕਦੇ ਹੋ ਕਿ ਕਿੱਥੋਂ ਦੀ ਜਿਹੜੀ ਹੈ ਇਹਨਾਂ ਦੀ ਜਿਹੜੀ ਝੂਠ ਹੈ ਫੜਿਆ ਜਾਂਦਾ ਹੈ ਕਿ ਮੈਂ ਪੈਸੇ ਲੈ ਕੇ ਜਾਂਦਾ ਵਾਂ ਤੇ ਇਹਨਾਂ ਨੂੰ ਚੈਨਲ ਦਾ ਨਾਮ ਤੱਕ ਨਹੀਂ ਪਤਾ ਕਿ ਵੀ ਨਿਊਜ਼ ਭਾਰਤ ਵੀ ਇੱਕ ਚੈਨਲ ਹੈ ਕਿ ਜਿਹੜਾ ਸੱਚ ਤੇ ਹੱਕ ਦਿਖਾ ਰਿਹਾ ਹੈ।
ਤੁਹਾਡਾ ਫੋਲੋਵਰ।
Thank you Bhai, thank you. ਇਹ ਪੈਸੇ ਲੈ ਕੇ ਜਾਂਦਾ ਵੈ ਰੋਹਿਤ ਅਰੋੜਾ ਤੇ ਇਹਨਾਂ ਨੂੰ ਚੈਨਲ ਦਾ ਨਾਂ ਤੱਕ ਨਹੀਂ ਪਤਾ।
ਸਾਡੇ ਜਿਹੜੇ ਖਿਲਾਰੇ ਨਹੀਂ ਪਾਣੇ ਆਉਂਦੇ।
ਲੋ ਜੀ, ਸਾਨੂੰ ਖਿਲਾਰੇ ਵੀ ਪਾਣੇ ਆਂਦੇ ਆ। ਆਹ ਸੁਣ ਸਕਦੇ ਹੋ ਜੀ ਕਿ ਸਾਨੂੰ ਖਿਲਾਰੇ ਪਾਣੇ ਆਂਦੇ ਆ। ਲਾਈਵ ਚੱਲ ਰਿਹਾ, ਲਾਈਵ ਦੇ ਵਿੱਚ ਹੈ। ਇੱਕ ਕਹਿੰਦਾ ਇਹਨੂੰ ਅੰਦਰ ਵਾੜ ਕੇ ਵੱਢੋ। ਇਹ ਲਾਟਰੀ ਵੀ ਚਲਾ ਰਹੇ ਨੇ ਤੇ ਵੱਢਣ ਵਢਾਉਣ ਦੀਆਂ ਗੱਲਾਂ ਵੀ ਕਰਦੇ ਨੇ।
ਇਹ ਬਦਮਾਸ਼ੀਆਂ ਕਰਦੇ ਆ।
ਪੂਰੀ ਜੀ ਪੂਰੀ। ਇਹਨਾਂ ਨੇ ਆ ਕੇ ਮੈਨੂੰ ਫੜਿਆ ਜੀ, ਮੇਰਾ ਮੋਬਾਈਲ ਦੋ ਵਾਰੀ ਖੋਹਿਆ ਇਸ ਬੰਦੇ ਨੇ। ਆਹ ਲਾਲ ਜੈਕਟ ਵਾਲਿਆਂ ਨੇ, ਜਿਨ੍ਹਾਂ ਦਾ ਤੁਸੀਂ ਇਹਨਾਂ ਦੇ ਕੋਲ, ਇਹਨਾਂ ਨੇ।
ਬੇਦੀ।
ਹਾਂ।
ਇਹ ਕੌਣ ਹੈ ਨਾਲ ਮੁੰਡਾ ਪੰਜਾਬ ਕੌਣ?
ਮੇਰੇ ਭਰਾ ਨੇ ਵੱਡੇ, ਇਹਨਾਂ ਦੇ ਸਾਹਮਣੇ ਹੱਥੋਂ ਪਾਈ ਕੀਤੀ ਆ, ਤਾਈਓ ਨਿਕਲ ਕੇ ਆਏ ਬਾਹਰ।
ਐਨਕ ਵਾਲਾ?
ਹਾਂ, ਭਰਾ ਨੇ ਵੱਡੇ ਦੀਪਕ ਮਿਸ਼ਰਾ ਜੀ। ਕਿ ਕਿਸ ਤਰੀਕੇ ਦੇ ਨਾਲ ਮੈਂ ਜਿੰਨੀ ਦੇਰ ਤੱਕ ਸਰੀਰ 'ਚ ਜਾਨ ਰਹੀ, ਜਾਂ ਮੈਨੂੰ ਇਹ ਵੱਢਣ, ਜਾਂ ਮੈਨੂੰ ਇਹ ਵੱਢਣ ਜਾਂ ਮਾਰਨ, ਮੈਂ ਲੁਧਿਆਣੇ ਸ਼ਹਿਰ ਦੇ ਵਿੱਚ, ਇਹਨਾਂ ਨੇ ਆਪ ਕਿਹਾ, ਤੁਸੀਂ ਲਾਈਵ 'ਚ ਵੀ ਸੁਣਿਆ ਹੈ ਕਿ ਸੱਤ ਦੁਕਾਨਾਂ ਮੇਰੀਆਂ ਚੱਲਦੀਆਂ, ਮੇਰਾ ਨਾਮ ਬੇਦੀ ਹੈ। ਕਿ ਕਿਸ ਤਰੀਕੇ ਦੇ ਨਾਲ ਜੇ ਇੱਕ ਪੱਤਰਕਾਰ ਦੇ ਨਾਲ, ਸੱਚ ਬੋਲਣ ਵਾਲੇ ਦੇ ਨਾਲ ਇਸ ਤਰੀਕੇ ਦੀ ਬਦਮਾਸ਼ੀ ਹੈ ਤੇ ਬਾਕੀਆਂ ਨਾਲ ਕੀ ਹੁੰਦਾ ਹੋਏਗਾ, ਤੁਸੀਂ ਦੇਖ ਸਕਦੇ ਹੋ। ਇੱਕ ਇਹ ਸਰਦਾਰ ਸਾਹਿਬ ਵੀ ਜੀ ਹੈਗੇ ਨੇ, ਜਿਨ੍ਹਾਂ ਨੇ ਕਿਹਾ ਮੈਂ ਜਾਣਦਾ ਵਾਂ ਕਿ ਇਹ ਪੈਸੇ ਲੈ ਕੇ ਜਾਂਦਾ ਹੈ। ਇਹਨਾਂ ਨੂੰ ਵੀ ਸਾਬਤ ਕਰਨਾ ਪਏਗਾ ਕਿ ਕਿਹੜੇ ਪੈਸੇ ਇਹਨਾਂ ਨੇ ਮੈਨੂੰ ਦਿੱਤੇ ਨੇ, ਕਿਹੜੇ ਇਹਨਾਂ ਤੋਂ ਲੈ ਕੇ ਗਿਆ। ਹੁਣ ਇਹ ਵਾਰੀ-ਵਾਰੀ ਸਿਰ ਆਂਦੇ ਨੇ ਤੇ 9 ਤੋਂ 11 ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਲਾਈਵ ਚੱਲ ਰਿਹਾ, ਨਹੀਂ ਡਰਦਾ। ਇਸ ਕਰਕੇ ਨਹੀਂ ਡਰਦਾ ਕਿਉਂਕਿ ਸੱਚ ਦਿਖਾਉਣ ਦਾ ਦਮ ਰੱਖਦਾ ਵਾਂ। ਗੱਡੀ ਦੀਆਂ ਫੋਟੋਆਂ ਇਹਨਾਂ ਵੱਲੋਂ ਖਿੱਚੀਆਂ ਗਈਆਂ, ਠੀਕ ਹੈ। ਕਿਸ ਤਰੀਕੇ ਨਾਲ ਮੇਰੇ ਨਾਲ ਹੱਥੋਂ ਪਾਈ ਕੀਤੀ ਗਈ, ਤੁਸੀਂ ਸਾਰਿਆਂ ਨੇ ਲਾਈਵ ਦੇ ਵਿੱਚ ਦੇਖਿਆ।
ਸ਼ਨੀ ਮੰਦਿਰ ਸਾਹਮਣੇ ਖੜੇ ਨੇ।
ਹਾਂਜੀ।
ਸ਼ਨੀ ਮੰਦਿਰ ਦੇ।
ਸ਼ਨੀ ਮੰਦਿਰ ਦੇ ਸਾਹਮਣੇ ਤੋਂ ਜਿਹੜੀ ਸੜਕ ਆ ਰਹੀ ਹੈ ਜੀ, ਅੰਦਰ ਨੂੰ ਆਓ।
ਸਿੱਧੀ ਸੜਕ ਆ ਰਹੀ ਹੈ ਅੱਗੇ ਸ਼ਨੀ ਮੰਦਿਰ ਤੋਂ ਸਿੱਧੀ ਜਿਹੜੀ ਅੱਗੇ ਆ ਰਹੀ ਹੈ।
ਕਿ ਲਾਈਵ ਦੇ ਵਿੱਚ ਤੁਹਾਡੇ ਸਾਰਿਆਂ ਦਾ ਸਾਥ ਤੇ ਸਹਿਯੋਗ ਵੀ ਮਿਲ ਰਿਹਾ, ਕਿਉਂ ਨਹੀਂ ਮਿਲੇਗਾ? ਹੈਲੋ ਸਰ, ਸ਼ਨੀ ਮੰਦਿਰ ਦੇ ਬਿਲਕੁਲ ਸਾਹਮਣੇ ESW colony ਦੇ ਅੰਦਰ ਗਲੀ ਆਂਦੀ ਹੈ ਜੀ, ਸੜਕ ਆਂਦੀ ਹੈ ਸ਼ਨੀ ਮੰਦਿਰ ਦੇ ਬਿਲਕੁਲ ਸਾਹਮਣੇ ਵਾਲੀ ਸਾਈਡ ਤੇ EWS colony. ਅੰਦਰ ਸਿੱਧਾ ਇਹ ਅੰਦਰ ਨੂੰ ਆਂਦੀ ਹੈ ਜੀ ਰੋਡ। ਹਾਲੇ ਤੱਕ ਤਾਂ ਜੀ ਮੈਨੂੰ ਦਿਖੀ ਨਹੀਂ। ਬਸ ਆਇਓ ਜੀ ਸਾਹਮਣੇ, ਬਿਲਕੁਲ ਸਾਹਮਣੇ ਸਿੱਧੀ ਸੜਕ ਤੇ ਹੀ। ਕਿ ਕਿਸ ਤਰੀਕੇ ਦੇ ਨਾਲ, ਕਿਸ ਪ੍ਰਕਾਰ ਦੇ ਨਾਲ ਕਿ ਇੱਕ ਪੱਤਰਕਾਰ ਨੂੰ ਜੇ ਇਸ ਤਰੀਕੇ ਦੀਆਂ ਧਮਕੀਆਂ ਤੇ ਇਸ ਤਰੀਕੇ ਦੇ ਨਾਲ ਇੱਕ ਪੱਤਰਕਾਰ ਨੂੰ ਮਾਰਨ ਦੀਆਂ ਗੱਲਾਂ ਕਰ ਸਕਦੇ ਨੇ, ਵੱਢਣ ਵਢਾਉਣ ਦੀਆਂ ਗੱਲਾਂ ਕਰ ਸਕਦੇ ਨੇ, ਬਾਕੀਆਂ ਨਾਲ ਕੀ ਕਰਦੇ ਹੋਣਗੇ? ਇਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਏ ਮੈਂ ਪੈਸੇ ਲੈ ਕੇ ਜਾਂਦਾ, ਪਰ ਇਹਨਾਂ ਨੂੰ ਮੇਰੇ ਚੈਨਲ ਦਾ ਨਾਮ ਹੀ ਨਹੀਂ ਪਤਾ, ਕਿਹੜੇ ਦੇ ਤੇ ਤੇ ਕਿਹੜੇ ਲੈ ਲਏ, ਇਹ ਵੀ ਸਾਬਤ ਕਰਦੇ ਨੇ।
ਅੰਕਲ, ਸੌਰੀ ਸਰ, ਇਹੀ ਸੜਕ ਨਾ ਜਿਹੜੀ ਸਿੱਧੀ ਅੱਗੇ ਅੰਦਰ ਨੂੰ ਆਉਂਦੀ ਹੈ, ਸ਼ਨੀ ਮੰਦਿਰ ਦੇ ਬਿਲਕੁਲ ਸਾਹਮਣੇ। ਮੈਂ ਅੱਗੇ ਰੋਡ ਦੇ ਉੱਤੇ ਹੀ ਖੜਾ। ਹਾਂਜੀ, ਆਹੀ ਜਿਹੜੀ ਸੜਕ ਨਾ ਸ਼ਨੀ ਮੰਦਿਰ ਦੇ ਬਿਲਕੁਲ ਸਾਹਮਣੇ ਜਿਹੜੀ ਸੜਕ ਆ ਰਹੀ ਹੈ ESW colony ਦੇ ਵਿੱਚ, ਮੈਂ ਰੋਡ ਤੇ ਹੀ ਖੜਾ। ਆਜੋ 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 ਆਜੋ, ਸਿੱਧੀ ਆਜੋ, ਸਿੱਧੀ ਆਜੋ ਅੱਗੇ। ਹਾਂਜੀ ਹਾਂਜੀ, ਆਜੋ। ਦੇਖ ਸਕਦੇ ਹੋ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਹੈ 112 ਤੇ ਕਾਲ ਕੀਤੀ ਸੀਗੀ, ਕੰਟਰੋਲ ਰੂਮ ਚੰਡੀਗੜ੍ਹ ਦੇ ਨੰਬਰ ਤੇ 112 ਤੇ ਕਾਲ ਕੀਤੀ ਸੀ ਤੇ ਕਾਬਲੀਅਤ ਅਫਸਰ ਨੇ ਮੌਕੇ ਤੇ ਜਿਹੜੇ ਪਹੁੰਚ ਰਹੇ ਨੇ। ਪੀਸੀਆਰ ਗੱਡੀ ਇੱਥੇ ਪਹੁੰਚ ਗਈ ਹੋਈ ਹੈ। ਆ ਲਓ ਭਾਜੀ, ਆ ਗਏ। ਲਾਈਵ ਦੇਖਿਓ ਤੁਸੀਂ ਕਿਸ ਤਰੀਕੇ ਨਾਲ ਬਦਮਾਸ਼ੀ ਕਿੱਦਾਂ ਮੈਨੂੰ ਫੜਦੇ ਪਏ, ਮੇਰਾ ਮੋਬਾਈਲ। ਹਾਂ, ਇਹਨਾਂ ਵੱਲੋਂ ਬੇਦੀ ਸਾਹਿਬ ਜੀ ਤੇ ਇੱਕ ਇੱਥੇ ਬੰਦਾ ਹੋਰ ਸੀਗਾ, ਕਹਿੰਦੇ ਇਹਨੂੰ ਅੰਦਰ ਵਾੜੋ, ਵੱਢੋ ਕਹਿੰਦੇ ਇਹਨੂੰ।
ਇੰਨੀ ਗੱਲ ਮੈਨੂੰ ਕਹੀ ਇਹ ਤੂੰ ਲਿਆਓ।
ਜਿਹੜੇ ਮੌਕੇ ਤੇ ਪੀਸੀਆਰ ਹੈ ਉਹ ਮੌਕੇ ਤੇ ਪਹੁੰਚ ਗਈ ਹੈ, ਮੌਕੇ ਤੇ ਪੀਸੀਆਰ ਪਹੁੰਚ ਗਈ ਹੈ ਤੇ ਜਿਹੜਾ ਕਿ ਉਹਨਾਂ ਨੂੰ ਸਾਰੀ ਗੱਲਬਾਤ ਦੱਸੀ ਜਾਏਗੀ। ਸਰ, ਇੱਥੇ ਇੱਕ ਇੱਕ ਸਾਹਮਣੇ ਦੋ ਤਿੰਨ ਲਾਟਰੀ ਸਟਾਲ ਚੱਲ ਰਹੇ ਨੇ। ਮੈਂ ਮੌਕੇ ਤੇ ਇੱਥੇ ਪਹੁੰਚਦਾ, ਮੈਂ ਆ ਕੇ ਆਪਣੀ ਖਬਰ ਕਰਨੀ ਸਟਾਰਟ ਕਰ ਦਿੰਦਾ। ਮੇਰੇ ਤੇ ਇਹ ਲਾਲ ਜੈਕਟ ਵਾਲੇ ਨੇ, ਲਾਈਵ ਦੇ ਵਿੱਚ ਚੱਲਦਾ ਪਿਆ, ਇੱਕ ਪੈਸਿਆਂ ਦਾ ਐਲੀਗੇਸ਼ਨ, ਦੂਜਾ ਮੇਰਾ ਮੋਬਾਈਲ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਅੰਦਰ ਵਾੜੋ ਤੇ ਇਹਨੂੰ ਵੱਢੋ।
ਇਹ ਸਭ ਗੱਲਾਂ
ਲਾਈਵ ਦੇ ਵਿੱਚ ਦਿਖਾਊਂਗਾ, ਸਭ ਕੁਝ ਹੈਗਾ ਸਰ। ਕਿ ਹੁਣ ਮੌਕੇ ਤੇ ਜਿਹੜੇ ਕੀ ਹੈ ਪੀਸੀਆਰ ਪਹੁੰਚੀ ਹੈ।
ਚੱਲ ਬੋਲੇ ਸ਼ੰਟੀ ਭਾਜੀ ਆ ਗਿਆ, ਮੇਰੀ ਗੱਲ ਸੁਣ, ਆ ਜਾ, ਕੋਈ ਦਿੱਕਤ ਨਹੀਂ ਹੁਣ, ਛੱਡ ਰਹਿਣ ਦੇ, ਭਰਾ ਹੀ ਆ ਆਪਣਾ।
ਮੈਂ ਤੁਹਾਡੇ ਸਾਰਿਆਂ ਦੀ ਬਹੁਤ ਇੱਜ਼ਤ ਕਰਦਾ। ਇਹਨਾਂ ਨੇ ਮੇਰੇ ਨਾਲ ਆਹ ਪੁੱਛੋ ਕੀ ਕੁਛ ਕੀਤਾ ਮੇਰੇ ਨਾਲ, ਪੁੱਛੋ ਕੀ ਕੁਛ ਕੀਤਾ।
ਮੈਂ ਕਿਹਾ ਆਪਣਾ ਕਾਰਡ ਦਾ, ਕਹਿੰਦਾ ਮੈਨੂੰ ਕਹਿੰਦਾ ਤੂੰ ਕੌਣ? ਮੈਂ ਕਾਰਡ ਤੂੰ ਮੈਂ ਕਿਹਾ ਯਾਰ ਮੇਰਾ ਨਾਮ ਪੀਟੀ ਹੈ ਤੇ ਇਹ ਜੀ ਥੱਲੇ ਉਤਰਿਆ, ਵੀਡੀਓ ਬਣਾਉਣ ਲੱਗ ਪਿਆ। ਮੈਂ ਕਿਹਾ ਗੁਰੂਆ ਇਹ ਦੁਕਾਨਾਂ ਤੋਂ
ਕਿਹੜੀ ਦੁਕਾਨ ਕਿਹੜੀ, ਕਿੱਥੇ ਹੋਇਆ ਝਗੜਾ?
ਆ ਰਹੀ ਹੈ ਜੀ ਦੁਕਾਨ ਸਾਹਮਣੇ ਲਾਟਰੀ ਸਟਾਲ ਦੀ ਹੈ ਜੀ, ਅੰਦਰ ਚੱਲਦੀ ਪਈ ਹੈ, ਚੈੱਕ ਕਰੋ। ਠੀਕ ਹੈ, ਇਹ ਕਹਿ ਰਹੇ ਪੈਸੇ ਮੰਗੇ ਆ, ਤੁਸੀਂ ਆਪਣਾ ਵੈਰੀਫਾਈ ਕਰੋ ਜੀ। ਜੇ ਪੈਸੇ ਮੰਗੇ ਆ, ਪਰਚਾ ਜਿਹੜਾ ਬਣਦਾ ਮੇਰੇ ਤੇ ਪਰਚਾ ਦਿਓ। ਜੇ ਪੈਸੇ ਮੰਗਣੇ ਹੁੰਦੇ ਇਹਨਾਂ ਦੀਆਂ ਖਬਰਾਂ ਕਿਉਂ ਕਰਨੀਆਂ ਹੁੰਦੀਆਂ?
ਅੱਜ ਕੀਤੀ ਖਬਰ ਆਂਦੇ ਨੂੰ ਤੁਹਾਨੂੰ 6 ਸਾਲ ਹੋ ਗਿਆ।
ਮੈਨੂੰ ਸਾਲ ਹੋ ਗਿਆ, 3 ਮਹੀਨੇ ਜੀ ਮੈਨੂੰ ਚੈਨਲ ਖੋਲੇ ਨੂੰ ਹੋਇਆ ਸਰ, ਸੌਰੀ, 3 ਮਹੀਨੇ ਮੈਨੂੰ ਚੈਨਲ ਤੇ ਇਹਨਾਂ ਨੇ ਮੈਨੂੰ ਕਹਿੰਦੇ ਮੈਂ ਪੈਸੇ ਦਿੰਦਾ, ਇਹਨਾਂ ਨੂੰ ਮੇਰੇ ਚੈਨਲ ਤੱਕ ਦਾ ਨਾਮ ਨਹੀਂ ਪਤਾ। ਹੁਣੇ ਪੁੱਛਿਆ, ਲਾਈਵ ਦੇ ਵਿੱਚ ਪੁੱਛਿਆ, ਲਾਈਵ ਦੇ ਵਿੱਚ ਪੁੱਛਿਆ ਕਿ ਤੁਹਾਡਾ ਚੈਨਲ ਦਾ ਕੀ ਨਾਮ ਹੈ?
ਨਾ ਕਿਹਾ ਵੀ ਸਾਬਤ ਕਰ ਦਿਓ, ਸਾਹਮਣੇ ਕੈਮਰੇ ਲੱਗੇ, ਤੇਰੀ ਵੀਡੀਓ ਆ ਜਾਣੀ ਇੱਥੇ।
ਮੈਂ ਕਹਿੰਦਾ ਕਰੋ ਭਾਜੀ।
ਮੈਂ ਤੈਨੂੰ ਕਹਿੰਦਾ ਸਾਹਮਣੇ ਵੀਡੀਓ।
ਵੱਡੇ ਭਾਜੀ ਕਰੋ, ਵੱਡੇ ਭਾਜੀ ਕਰੋ, ਮੈਂ ਕਹਿੰਦਾ ਕਰੋ।
ਵੱਡੇ ਭਾਜੀ, ਕਰੋ।
ਤੈਨੂੰ ਕਹਿ ਰਹੇ ਨਾ, ਬਹਿਸੀ ਦਾ ਨਹੀਂ ਹੁੰਦਾ।
ਮੈਂ ਕਹਿੰਦਾ ਵੱਡੇ ਭਾਜੀ, ਸਾਬਤ ਕਰੋ, ਮੈਂ ਪਰਚਾ ਪਵਾਉਣ ਦਾ ਦਮ ਰੱਖਦਾ।
ਹੁੰਨਾ ਸਾਰਾ ਦਿਨ ਅਸੀਂ ਇੱਥੇ ਖੜੇ ਹੁੰਦੇ, ਅਸੀਂ ਦੇਖਦੇ ਆਂ।
ਬੰਦ ਕਰ ਦੇ ਇੱਕ ਮਿੰਟ ਇਹਨੂੰ।
ਆਪ ਗਾਹਕ ਆ।
ਇਹਨੂੰ ਬੰਦ ਕਰ।
ਅਸੀਂ ਆਪ ਦੇਖਦੇ ਆਂ ਯਾਰ। ਜੇ ਸਾਬਤ ਕਰਨ ਦੀ ਗੱਲ ਆ, ਸਾਹਮਣੇ ਕੈਮਰੇ ਦੇ।
ਭਾਜੀ, ਫਿਰ ਕਰ ਲਓ ਸਾਬਤ।
ਬਹਿਸ ਵਾਲਾ ਕੰਮ ਨਾ ਕਰ, ਮੈਂ ਫੇਰ ਕਹਿ ਰਿਹਾ ਬੰਦੇ ਸਹੀ ਗੱਲ ਕਰ।
ਭੋਲੇ। ਛੱਡ ਦੇ ਇੱਕ ਮਿੰਟ ਯਾਰ, ਆ ਜਾ ਭੈਣ ਚੋਦ ਨੂੰ ਬੰਦ ਕਰ ਦੇ ਇਹਨੂੰ। ਬੰਦ ਕਰ ਦੇ ਇਹਨੂੰ। ਉਹ ਬੰਦ ਕਰ ਦੇ ਇਹਨੂੰ, ਮੰਨ ਲੈ ਗੱਲ, ਕਰਦੇ ਹੁਣ ਕੋਈ ਗੱਲ ਨਹੀਂ, ਕੱਟ ਦੇ ਇਹਨੂੰ।
ਜਿਵੇਂ ਕਿ ਥੋੜੀ ਦੇਰ ਤੱਕ ਜੋ ਕੁਝ ਵੀ ਹੈ, ਸਾਰੀ ਗੱਲਬਾਤ ਤੁਹਾਡੇ ਸਾਹਮਣੇ ਰੱਖੀ ਜਾਏਗੀ ਤੇ ਇਸ ਕਰਕੇ ਵੀ ਨਿਊਜ਼ ਭਾਰਤ ਦੇ ਸਾਰਿਆਂ ਦਾ ਧੰਨਵਾਦ। ਮੈਂ ਤੁਹਾਡਾ ਆਪਦਾ ਰੋਹਿਤ ਅਰੋੜਾ।